ਬੀਤੀ 3 ਸਤੰਬਰ ਨੂੰ ਫਿਰੋਜ਼ਪੁਰ ਦੇ ਵਿੱਚ ਵਾਪਰੇ ਤੀਹਰੇ ਕਤਲ ਕਾਂਡ ਦੇ ਦੋਸ਼ੀਆਂ ਨੂੰ ਫਿਰੋਜ਼ਪੁਰ ਪੁਲਿਸ ਔਰੰਗਾਬਾਦ ਤੋਂ ਬੀਤੀ ਰਾਤ ਫਿਰੋਜ਼ਪੁਰ 'ਚ ਲੈ ਕੇ ਆਈ ਸੀ ਔਰ ਸੀਆਈਏ ਸਟਾਫ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ ਔਰ ਹੁਣ ਉਹਨਾਂ 6 ਦੋਸ਼ੀਆਂ ਦਾ ਮੈਡੀਕਲ ਹੋ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅਸੀਂ ਇਸ ਵੇਲੇ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਵਿੱਚ ਮੌਜੂਦ ਆ, ਜਿੱਥੇ ਸਖਤ ਪਹਿਰੇ ਦੇ ਹੇਠ ਉਹਨਾਂ ਦਾ ਮੈਡੀਕਲ ਹੋ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਐਮਰਜੈਂਸੀ ਵਿਭਾਗ ਦੇ ਵਿੱਚ ਜਿਹੜਾ ਉਹ 6 ਦੋਸ਼ੀ ਨੇ, ਉਹਨਾਂ ਦਾ ਅੱਜ ਮੈਡੀਕਲ ਹੋ ਰਿਹਾ। ਔਰ ਜੇਕਰ ਗੱਲ ਕਰੀਏ ਭਾਰੀ ਸੁਰੱਖਿਆ ਬਲ ਫੋਰਸ ਦੀ, ਤਾਂ ਪਹਿਲਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਇੱਧਰ ਪੰਜਾਬ ਪੁਲਿਸ ਦੇ ਮੁਲਾਜ਼ਮ ਬੈਠੇ ਹੋਏ ਨੇ ਔਰ ਜਿਹੜੇ ਡਿਊਟੀ ਦੇ ਰਹੇ ਨੇ ਕਿ ਕਿਸੇ ਵੀ ਆਮ ਵਿਅਕਤੀ ਨੂੰ ਨਾ ਅੰਦਰ ਆਉਣ ਦਿੱਤਾ ਜਾ ਰਿਹਾ ਤੇ ਨਾ ਬਾਹਰ ਜਾਣ ਦਿੱਤਾ ਜਾ ਰਿਹਾ। ਤਾਂ ਇਧਰਲੀਆਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਕਿ ਬਿਲਕੁਲ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਵਿੱਚ ਕਰੜਾ ਪਹਿਰਾ ਹੋਇਆ ਲੱਗਾ ਹੋਇਆ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਵਿੱਚ ਉਹਨਾਂ ਦਾ ਮੈਡੀਕਲ ਹੋ ਰਿਹਾ। ਤਾਂ ਇਹ 6 ਦੋਸ਼ੀ ਨੇ ਜਿਨ੍ਹਾਂ ਨੂੰ ਔਰੰਗਾਬਾਦ ਤੋਂ ਫੜਿਆ ਗਿਆ ਸੀਗਾ ਔਰ ਔਰੰਗਾਬਾਦ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਸੀਆਈਏ ਸਟਾਫ ਫਿਰੋਜ਼ਪੁਰ ਦੇ ਵਿੱਚ ਲੈ ਕੇ ਆਈ ਸੀ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਭਾਰੀ ਪੁਲਿਸ ਸੁਰੱਖਿਆ ਦੇ ਹੇਠ ਉਹਨਾਂ ਦਾ ਮੈਡੀਕਲ ਹੋ ਰਿਹਾ। ਔਰ ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਵੱਲੋਂ ਉਹਨਾਂ 6 ਦੋਸ਼ੀਆਂ ਦਾ ਜਿਹੜਾ ਮੈਡੀਕਲ ਕੀਤਾ ਜਾ ਰਿਹਾ। ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਜਿਹੜੇ 6 ਦੋਸ਼ੀ ਆ ਉਹਨਾਂ ਦਾ ਅੱਜ ਮੈਡੀਕਲ ਹੋ ਰਿਹਾ?
ਹਾਂਜੀ, ਮੈਡੀਕਲ ਹੋ ਰਿਹਾ। ਅਦਾਲਤ ਵਿੱਚ ਪੇਸ਼ ਕਰਨ ਤੋਂ ਪਹਿਲਾਂ ਦਾ ਮੈਡੀਕਲ ਜ਼ਰੂਰੀ ਹੈ। ਉਹ ਪ੍ਰੋਸੈਸ ਅਸੀਂ ਅਡਾਪਟ ਕਰ ਰਹੇ ਹਾਂ।
ਕੀ ਕੀ ਨਾਮ ਉਹਨਾਂ ਦੇ ਹੈਗੇ?
ਆ ਜਾਣਗੇ, ਤੁਹਾਨੂੰ ਦੱਸ ਦਿੰਦੇ ਛੇ ਦੇ ਛੇ ਦੋਸ਼ੀ।
6 ਦੋਸ਼ੀ ਆ। ਔਰ ਬੀਤੀ ਰਾਤ ਉਹਨਾਂ ਨੂੰ ਕਿੰਨੇ ਵਜੇ ਸੀਆਈਏ ਸਟਾਫ ਫਿਰੋਜ਼ਪੁਰ ਵਿੱਚ ਲਿਆਂਦਾ ਸੀਗਾ?
ਹਾਂਜੀ,
ਕਿੰਨੇ ਵਜੇ ਰਾਤ ਨੂੰ ਲੈ ਕੇ ਆਏ ਸੀ?
ਕਰੀਬ 10 ਵਜੇ।
10 ਵਜੇ ਲੈ ਕੇ ਆਏ। ਔਰ ਜਿੱਦਾਂ ਹੁਣ ਮੈਡੀਕਲ ਹੋ ਰਿਹਾ, ਅਗਰ ਕਿਸੇ ਨਾ ਕਿਸੇ ਦੋਸ਼ੀ ਦਾ ਮੈਡੀਕਲ ਜੋ ਪ੍ਰੋਪਰਲੀ ਨਹੀਂ ਪਾਇਆ ਜਾਂਦਾ ਤਾਂ ਫਿਰ ਉਹਨਾਂ ਦਾ ਅੱਗੇ ਕੀ ਕਾਰਵਾਈ ਹੋਊਗੀ? ਪ੍ਰੋਪਰਲੀ ਮੈਡੀਕਲ ਨਹੀਂ ਹੁੰਦਾ ਤਾਂ ਅਗਲੇਰੀ ਕਾਰਵਾਈ ਕੀ ਹੋਊਗੀ?
ਨਹੀਂ, ਪ੍ਰੋਪਰ ਮੈਡੀਕਲ ਜੋ ਹੋ ਰਿਹਾ, ਪ੍ਰੋਸੈਸ ਚੱਲ ਰਿਹਾ, ਕਿਉਂਕਿ ਅਦਾਲਤ 'ਚ ਪੇਸ਼ ਕਰਨ ਤੋਂ ਪਹਿਲਾਂ ਸਾਨੂੰ ਮੈਡੀਕਲ ਕਰਾਉਣਾ ਜ਼ਰੂਰੀ ਹੈ।
ਤਾਂ ਪੁਲਿਸ ਕਿੰਨੇ ਦਿਨ ਦਾ ਰਿਮਾਂਡ ਰੱਖੇਗੀ?
ਅਜੇ ਰਿਮਾਂਡ ਤਾਂ ਅਸੀਂ 7 ਦਿਨ ਦਾ ਲਵਾਂਗੇ।
ਤਾਂ ਬਿਲਕੁਲ ਮੈਡੀਕਲ ਹੋ ਰਿਹਾ ਔਰ ਥਾਣਾ ਸਿਟੀ ਦੇ ਐਸਐਚਓ ਹਰਿੰਦਰ ਸਿੰਘ ਉਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਆ ਕਿ ਮੈਡੀਕਲ ਹੋਣ ਉਪਰੰਤ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਔਰ ਕੋਰਟ ਦੇ ਵਿੱਚ ਰਿਮਾਂਡ ਦੌਰਾਨ ਜਿਹੜੀ ਮੰਗ ਕੀਤੀ ਜਾਵੇ ਕਿ 7 ਦਿਨ ਦਾ ਜਿਹੜਾ ਉਹ ਰਿਮਾਂਡ ਦਿੱਤਾ ਜਾਵੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੰਦਰਲੀਆਂ ਅਤੇ ਬਾਹਰਲੀਆਂ। ਅੰਦਰ ਮੈਡੀਕਲ ਹੋ ਰਿਹਾ ਔਰ ਬਾਹਰ ਜਿਹੜੀ ਪੁਲਿਸ ਆ ਉਹ ਭਾਰੀ ਸੁਰੱਖਿਆ ਲੱਗੀ ਹੋਈ ਆ ਇਹਨਾਂ 6 ਦੋਸ਼ੀਆਂ ਨੂੰ, ਕਿਉਂਕਿ ਬੀਤੀ 3 ਸਤੰਬਰ ਨੂੰ ਇਹ ਦੋਸ਼ੀ ਜਿਹੜੇ ਸੀ, ਉਹਨਾਂ ਵੱਲੋਂ ਕਾਰ ਦੇ ਉੱਪਰ ਹਮਲਾ ਕੀਤਾ ਗਿਆ ਸੀ, ਜਿਹਦੇ ਵਿੱਚ ਦਿਲਦੀਪ ਸਿੰਘ, ਜਸਪ੍ਰੀਤ ਕੌਰ ਔਰ ਆਕਾਸ਼ਦੀਪ ਦੀ ਮੌਤ ਹੋ ਗਈ ਸੀ ਔਰ ਦੋ ਜਿਹੜੇ ਲੜਕੇ ਸੀਗੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਸੀ। ਔਰ ਇਹ 6 ਦੋਸ਼ੀ ਜਿਨ੍ਹਾਂ ਨੂੰ ਔਰੰਗਾਬਾਦ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਬੀਤੀ ਰਾਤ ਕਰੀਬ 10 ਵਜੇ ਉਹਨਾਂ ਨੂੰ ਸੀਏ ਸਟਾਫ ਲਾਇਆ ਗਿਆ ਔਰ ਹੁਣ ਉਹਨਾਂ ਦਾ ਮੈਡੀਕਲ ਹੋ ਰਿਹਾ। ਕੈਮਰਾ ਪਰਸਨ ਅਮਲਕੀਤ ਸਿੰਘ, Rozana Spokesman, Firozpur.